ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲਨ ਮਸਕ ਨੇ ਇੱਕ ਵੱਡਾ ਇਤਿਹਾਸ ਰਚ ਦਿੱਤਾ ਹੈ। ਫੋਰਬਸ ਦੀ ਰੀਅਲ ਟਾਈਮ ਅਰਬਪਤੀਆਂ ਦੀ ਸੂਚੀ ਦੇ ਅਨੁਸਾਰ ਮਸਕ ਦੀ ਕੁੱਲ ਜਾਇਦਾਦ ਪਹਿਲੀ ਵਾਰ ਪੰਜ ਸੌ ਅਰਬ ਡਾਲਰ ਦੇ ਪਾਰ ਪਹੁੰਚ ਗਈ ਹੈ। ਉਹ ਦੁਨੀਆ ਦਾ ਪਹਿਲਾ ਵਿਅਕਤੀ ਹੈ ਜੋ ਇਸ ਮੰਜ਼ਿਲ ਤੱਕ ਪਹੁੰਚਿਆ। ਇਹ ਵਾਧਾ ਮੁੱਖ ਤੌਰ ਉੱਤੇ ਟੈਸਲਾ ਦੇ ਸਟਾਕ ਵਿੱਚ ਹੋਏ ਤੇਜ਼ ਉਛਾਲ ਦੇ ਕਰਕੇ ਹੈ। ਟੈਸਲਾ ਦੇ ਸ਼ੇਅਰ ਤਿੰਨ ਫੀਸਦੀ ਤੋਂ ਉੱਤੇ ਚੜ੍ਹ ਕੇ ਚਾਰ ਸੌ ਉਨਾਹਠ ਤੱਕ ਪਹੁੰਚ ਚੁੱਕੇ ਨੇ, ਜਿਸ ਨਾਲ ਮਸਕ ਦੀ ਦੌਲਤ ਦੇ ਵਿੱਚ ਇੱਕ ਦਿਨ ਵਿੱਚ ਅੱਠ ਦਸ਼ਮਲਵ ਤਿੰਨ ਬਿਲੀਅਨ ਡਾਲਰ ਦਾ ਇਜ਼ਾਫਾ ਹੋਇਆ ਹੈ। ਯਾਦ ਕਰਵਾਉਂਦੇ ਹਾਂ ਕਿ ਦੋ ਹਜ਼ਾਰ ਵੀਹ ਵਿੱਚ ਐਲਨ ਮਸਕ ਦੀ ਦੌਲਤ ਕੇਵਲ ਪੱਚੀ ਬਿਲੀਅਨ ਸੀ, ਪਰ ਸਿਰਫ ਪੰਜ ਸਾਲਾਂ ਵਿੱਚ ਇਹ ਵੀਹ ਗੁਣਾ ਵੱਧ ਕੇ ਪੰਜ ਸੌ ਬਿਲੀਅਨ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਪਹਿਲਾਂ ਉਹ ਤਿੰਨ ਸੌ ਤੋਂ ਚਾਰ ਸੌ ਬਿਲੀਅਨ ਡਾਲਰ ਤੱਕ ਪਹੁੰਚਣ ਵਾਲੇ ਵੀ ਪਹਿਲੇ ਵਿਅਕਤੀ ਬਣੇ ਸੀ। ਮਸਕ ਤੋਂ ਬਾਅਦ ਦੁਨੀਆ ਦੇ ਦੂਜੇ ਸਭ ਤੋਂ ਅਮੀਰ ਵਿਅਕਤੀ ਓਰੇਕਲ ਦੇ ਸੰਸਥਾਪਕ ਲੈਰੀ ਐਲਿਸਨ ਨੇ, ਜਿਨ੍ਹਾਂ ਦੀ ਦੌਲਤ ਤਿੰਨ ਸੌ ਬਿਲੀਅਨ ਡਾਲਰ ਤੋਂ ਵੱਧ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਟੈਸਲਾ ਦੇ ਸ਼ੇਅਰ ਇੰਜ ਹੀ ਵਧਦੇ ਰਹੇ ਤਾਂ ਐਲਨ ਮਸਕ ਦੀ ਦੌਲਤ ਅਗਲੇ ਸਾਲਾਂ ਵਿੱਚ ਹੋਰ ਨਵੇਂ ਰਿਕਾਰਡ ਬਣਾ ਸਕਦੀ ਹੈ। ਐਲਨ ਮਸਕ ਟੈਸਲਾ ਤੋਂ ਸਪੇਸਐਕਸ ਤੱਕ ਹੁਣ ਅੱਧੇ ਟ੍ਰਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੇ ਮਾਲਕ ਬਣ ਚੁੱਕੇ ਨੇ। ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਐਲਨ ਮਸਕ ਨੇ ਇੱਕ ਵੱਡਾ ਇਤਿਹਾਸ ਰਚ ਦਿੱਤਾ ਹੈ। ਫੋਰਬਸ ਦੀ ਰੀਅਲ ਟਾਈਮ ਅਰਬਪਤੀਆਂ ਦੀ ਸੂਚੀ ਦੇ ਅਨੁਸਾਰ ਮਸਕ ਦੀ ਕੁੱਲ ਜਾਇਦਾਦ ਪਹਿਲੀ ਵਾਰ ਪੰਜ ਸੌ ਅਰਬ ਡਾਲਰ ਦੇ ਪਾਰ ਪਹੁੰਚ ਗਈ ਹੈ। ਉਹ ਦੁਨੀਆ ਦਾ ਪਹਿਲਾ ਵਿਅਕਤੀ ਹੈ ਜੋ ਇਸ ਮੰਜ਼ਿਲ ਤੱਕ ਪਹੁੰਚਿਆ। ਇਹ ਵਾਧਾ ਮੁੱਖ ਤੌਰ ਉੱਤੇ ਟੈਸਲਾ ਦੇ ਸਟਾਕ ਵਿੱਚ ਹੋਏ ਤੇਜ਼ ਉਛਾਲ ਦੇ ਕਰਕੇ ਹੈ। ਟੈਸਲਾ ਦੇ ਸ਼ੇਅਰ ਤਿੰਨ ਫੀਸਦੀ ਤੋਂ ਉੱਤੇ ਚੜ੍ਹ ਕੇ ਚਾਰ ਸੌ ਉਨਾਹਠ ਤੱਕ ਪਹੁੰਚ ਚੁੱਕੇ ਨੇ, ਜਿਸ ਨਾਲ ਮਸਕ ਦੀ ਦੌਲਤ ਦੇ ਵਿੱਚ ਇੱਕ ਦਿਨ ਵਿੱਚ ਅੱਠ ਦਸ਼ਮਲਵ ਤਿੰਨ ਬਿਲੀਅਨ ਡਾਲਰ ਦਾ ਇਜ਼ਾਫਾ ਹੋਇਆ ਹੈ। ਯਾਦ ਕਰਵਾਉਂਦੇ ਹਾਂ ਕਿ ਦੋ ਹਜ਼ਾਰ ਵੀਹ ਵਿੱਚ ਐਲਨ ਮਸਕ ਦੀ ਦੌਲਤ ਕੇਵਲ ਪੱਚੀ ਬਿਲੀਅਨ ਸੀ, ਪਰ ਸਿਰਫ ਪੰਜ ਸਾਲਾਂ ਵਿੱਚ ਇਹ ਵੀਹ ਗੁਣਾ ਵੱਧ ਕੇ ਪੰਜ ਸੌ ਬਿਲੀਅਨ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਪਹਿਲਾਂ ਉਹ ਤਿੰਨ ਸੌ ਤੋਂ ਚਾਰ ਸੌ ਬਿਲੀਅਨ ਡਾਲਰ ਤੱਕ ਪਹੁੰਚਣ ਵਾਲੇ ਵੀ ਪਹਿਲੇ ਵਿਅਕਤੀ ਬਣੇ ਸੀ। ਮਸਕ ਤੋਂ ਬਾਅਦ ਦੁਨੀਆ ਦੇ ਦੂਜੇ ਸਭ ਤੋਂ ਅਮੀਰ ਵਿਅਕਤੀ ਓਰੇਕਲ ਦੇ ਸੰਸਥਾਪਕ ਲੈਰੀ ਐਲਿਸਨ ਨੇ, ਜਿਨ੍ਹਾਂ ਦੀ ਦੌਲਤ ਤਿੰਨ ਸੌ ਬਿਲੀਅਨ ਡਾਲਰ ਤੋਂ ਵੱਧ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਟੈਸਲਾ ਦੇ ਸ਼ੇਅਰ ਇੰਜ ਹੀ ਵਧਦੇ ਰਹੇ ਤਾਂ ਐਲਨ ਮਸਕ ਦੀ ਦੌਲਤ ਅਗਲੇ ਸਾਲਾਂ ਵਿੱਚ ਹੋਰ ਨਵੇਂ ਰਿਕਾਰਡ ਬਣਾ ਸਕਦੀ ਹੈ। ਐਲਨ ਮਸਕ ਟੈਸਲਾ ਤੋਂ ਸਪੇਸਐਕਸ ਤੱਕ ਹੁਣ ਅੱਧੇ ਟ੍ਰਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੇ ਮਾਲਕ ਬਣ ਚੁੱਕੇ ਨੇ। ਪੱਚੀ ਬਿਲੀਅਨ ਸੀ, ਪਰ ਸਿਰਫ ਪੰਜ ਸਾਲਾਂ ਵਿੱਚ ਇਹ ਵੀਹ ਗੁਣਾ ਵੱਧ ਕੇ ਪੰਜ ਸੌ ਬਿਲੀਅਨ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਪਹਿਲਾਂ ਉਹ ਤਿੰਨ ਸੌ ਤੋਂ ਚਾਰ ਸੌ ਬਿਲੀਅਨ ਡਾਲਰ ਤੱਕ ਪਹੁੰਚਣ ਵਾਲੇ ਵੀ ਪਹਿਲੇ ਵਿਅਕਤੀ ਬਣੇ ਸੀ। ਮਸਕ ਤੋਂ ਬਾਅਦ ਦੁਨੀਆ ਦੇ ਦੂਜੇ ਸਭ ਤੋਂ ਅਮੀਰ ਵਿਅਕਤੀ ਓਰੇਕਲ ਦੇ ਸੰਸਥਾਪਕ ਲੈਰੀ ਐਲਿਸਨ ਨੇ, ਜਿਨ੍ਹਾਂ ਦੀ ਦੌਲਤ ਤਿੰਨ ਸੌ ਬਿਲੀਅਨ ਡਾਲਰ ਤੋਂ ਵੱਧ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਟੈਸਲਾ ਦੇ ਸ਼ੇਅਰ ਇੰਜ ਹੀ ਵਧਦੇ ਰਹੇ ਤਾਂ ਐਲਨ ਮਸਕ ਦੀ ਦੌਲਤ ਅਗਲੇ ਸਾਲਾਂ ਵਿੱਚ ਹੋਰ ਨਵੇਂ ਰਿਕਾਰਡ ਬਣਾ ਸਕਦੀ ਹੈ। ਐਲਨ ਮਸਕ ਟੈਸਲਾ ਤੋਂ ਸਪੇਸਐਕਸ ਤੱਕ ਹੁਣ ਅੱਧੇ ਟ੍ਰਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੇ ਮਾਲਕ ਬਣ ਚੁੱਕੇ ਨੇ।